ਸੇ ਜਿਹੜਾ ਮੈਂ ਇਸ ਟਾਈਮ 0R ਦੇ ਵਿੱਚ ਮੁੱਦਾ ਉਠਾ ਰਿਹਾ ਇਹ ਉਹ ਮੁੱਦਾ ਜਿਹੜਾ ਸਮੁੱਚੇ ਪੰਜਾਬ ਨੂੰ ਬਹੁਤ ਹੱਦ ਤੱਕ ਇਫੈਕਟ ਕਰ ਰਿਹਾ ਉਹ ਮੁੱਦਾ ਹੈ ਲਾਰੈਂਸ ਬਿਸ਼ਲੋਈ ਨਾਲ ਜੁੜਿਆ ਹੋਇਆ ਤੁਹਾਨੂੰ ਪਤਾ ਹੋਏਗਾ ਡਰੈਡਡ ਟੈਰਰਿਸਟ ਜਿਹੜਾ ਸੌਰੀ ਗੈਂਗਸਟਰ ਜਿਹੜਾ ਦੀ ਇਹ ਬਹੁਤ ਵੱਡੇ ਕ੍ਰਾਈਮਸ ਦੇ ਵਿੱਚ ਇਹਦਾ ਨਾਂ ਹੈ ਪੰਜਾਬ ਦੇ ਵਿੱਚ ਇੱਕ ਸਾਡਾ ਬਹੁਤ ਹੀ ਨੋਨ ਸਿੰਗਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਹਦੇ ਗੈਂਗ ਦਾ ਪੂਰਾ ਹੱਥ ਹੈ ਸੀ ਉਹਨਾਂ ਨੇ ਮਾਰਿਆ ਇਸ ਨੂੰ ਉਸ ਤੋਂ ਬਾਅਦ ਬਾਲੀਵੁੱਡ ਦੇ ਐਕਟਰਸ ਬਾਹਰ ਵੀ ਹੁਣ ਤੁਸੀਂ ਵੇਖ ਰਹੇ ਹੋ ਗੋਲੀਆਂ ਚੱਲ ਰਹੀਆਂ ਨੇ ਫਰੋਤੀਆਂ ਲੈ ਰਹੇ ਸਾਰੇ ਪੰਜਾਬ ਦੇ ਵਿੱਚ ਇਹ ਨਵਾਂ ਟ੍ਰੈਂਡ ਪਿਛਲੇ 2.5 ਸਾਲ ਤੋਂ ਇਸ ਤੋਂ ਪਹਿਲੇ ਗੈਂਗਸਟਰਸ ਬਹੁਤ ਘੱਟ ਜਾਣੇ ਜਾਂਦੇ ਸੀ ਹੁਣ ਬੇਨਤੀ ਹੈ ਸਰ ਇੱਕ ਨੈਸ਼ਨਲ ਟੈਲੀਵਿਜ਼ਨ ਚੈਨਲ ਦੋ ਦਫਾ ਇੱਕ-ਇੱਕ ਘੰਟੇ ਦੀ ਇੰਟਰਵਿਊ ਇਸ ਗੈਂਗਸਟਰ ਦਾ ਕੀਤੀ ਜਦੋਂ ਇਹ ਰੌਲਾ ਰੱਪਾ ਪਿਆ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਇੰਟਰਵਿਊਜ਼ ਹੋਈਆਂ ਨੇ ਸਾਡੇ ਆਨਰੇਬਲ ਸੀ ਮਿਨਿਸਟਰ ਸਾਹਿਬ ਨੇ ਵੀ ਜਿਨ੍ਹਾਂ ਕੋ ਹோம் ਦਾ ਮਹਿਕਮਾ ਤੇ ਜੇਲ੍ਹ ਦਾ ਮਹਿਕਮਾ ਇਹ ਵੀ ਮੰਨਕਰ ਹੋਏ ਸਾਡੇ ਡਾਇਰੈਕਟਰ ਜਨਰਲ ਸਾਹਿਬ ਵੀ ਮੰਨਕਰ ਹੋਏ ਕਿ ਪੰਜਾਬ ਦੇ ਵਿੱਚ ਇਹ ਜਿਹੜੀਆਂ ਇੰਟਰਵਿਊਜ਼ ਨੇ ਨਹੀਂ ਹੋਈਆਂ ਕਿਸੇ ਬਾਹਰੀ ਸਟੇਟ 'ਚ ਹੋਈਆਂ ਹੁਣ ਫਿਰ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਦੇ ਇਨਾਂ ਦੇ ਇੱਕ ਸਪੈਸ਼ਲ ਡੀਜੀਪੀ ਨੇ ਮਿਸਟਰ ਪ੍ਰਭੋਤ ਕੁਮਾਰ ਉਹਨਾਂ ਨੂੰ ਇਹ ਇਨਕੁਆਇਰੀ ਦਿੱਤੀ ਗਈ ਉਹਨਾਂ ਇੱਕ ਲਫਾਫੇ ਦੇ ਵਿੱਚ ਜਿਹੜੀ ਰਿਪੋਰਟ ਪਾਈ ਉਹ ਬੜੀ ਸੰਸਰੀਕ ਕੇਸ ਸੀ ਜਿਹੜੀ ਗੱਲ ਉਹਨਾਂ ਨੇ ਸਰ ਸਾਹਮਣੇ ਲੈ ਕੇ ਆਂਦੀ ਵਾਇ ਹਾਈ ਕੋਰਟ ਹੋਏ ਸੀ ਕਿ ਇੱਕ ਇੰਟਰਵਿਊ ਉਸ ਦੀ ਖਰੜ ਦੇ ਸੀਆਈਏ ਦੇ ਵਿੱਚ ਕਰਵਾਈ ਗਈ ਸੀ ਉਸ ਇੰਟਰਵਿਊ ਦੇ ਵਿੱਚ ਇੱਕ ਐਸਪੀ ਲੈਵਲ ਦੇ ਆਫੀਸਰ ਆਪਣਾ ਫੋਨ ਇਸਤੇਮਾਲ ਕਰਨ ਵਾਸਤੇ ਦਿੱਤਾ ਗਿਆ ਸੀ ਇਹ ਸਰ ਬਹੁਤ ਜਸਰਾ ਤੁਸੀਂ ਕੱਲ ਇੱਕ ਐਸਆਈ ਦੀ ਬਕਾਇਦਾ ਤੌਰ ਸਾਰੇ ਹਾਊਸ ਨੇ ਤੁਹਾਡੀ ਸਪੋਰਟ ਕਰਕੇ ਗੱਲ ਕਹੀ ਕਿ ਡਾਇਰੈਕਟਰ ਜਨਰਲ ਸਾਹਿਬ ਇਥੇ ਉਹ ਰਿਪੋਰਟ ਨੂੰ ਰੱਖਣ ਮੇਰਾ ਖਿਆਲ ਉਸ ਤੋਂ ਵੱਡੀ ਗੱਲ ਏ ਮੈਂ ਮੰਗ ਕਰਾਂਗਾ ਜਿੱਸਾ ਪਾਰਲੀਮੈਂਟ ਦੇ ਵਿੱਚ ਸਰ ਜੇਪੀਸੀਜ਼ ਬਣਦੀਆਂ ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਦੋਨੋਂ ਹਾਊਸਸ ਦੀਆਂ ਜਿੱਥੇ ਕਿਤੇ ਬਹੁਤ ਵੱਡਾ ਕੋਈ ਮੁੱਦਾ ਏ ਇਸ ਕਿਸਮ ਦਾ ਏ ਗੰਭੀਰ ਮੁੱਦਾ ਏ ਕੱਲ ਅਮਨ अरोड़ा ਜੀ ਨੇ ਵੀ ਜ਼ਿਕਰ ਕੀਤਾ ਸੀ ਸਾਨੂੰ ਕੋਈ ਨਾ ਕੋਈ ਸਿਸਟਮ ਇਹੋ ਜਿਹਾ ਅਡਾਪਟ ਕਰਨਾ ਪਏਗਾ ਮੈਂ ਮੰਗ ਕਰਾਂਗਾ ਇੱਕ ਬਕਾਇਦਾ ਤੌਰ ਅਸੈਂਬਲੀ ਦੀ ਕਮੇਟੀ ਬਣਾਈ ਜਾਏ ਜਿੱਥੇ ਇਸੇ ਕਿਸਮ ਦੇ سنگੀਨ ਅਜ਼ਾਮ ਜਿਹੜੇ ਉਹ ਪੁਲਿਸ ਤੇ ਉੱਤੇ ਲੱਗਦੇ ਮੈਂ ਪੁੱਛਣਾ ਚਾਹਾਂਗਾ ਸਰ ਇੱਥੇ ਕਿ AGTF ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਬਣੀ ਹੈ ਉਹਦੀ ਹਿਰਾਸਤ ਵਿੱਚ ਆਦਮੀ ਸੀ ਇਹਦੇ ਵਿੱਚ ਸਾਰੋਂ ਵੱਡਾ ਸਵਾਲ ਹੈ ਪੰਜਾਬ ਇੰਟੈਲੀਜੈਂਸ ਦੇ ਚੀਫ ਹੁੰਦੇ ਪੰਜਾਬ ਇੰਟੈਲੀਜੈਂਸ ਨੂੰ ਕੀ ਇਹ ਪਤਾ ਨਹੀਂ ਸੀ ਕਿ ਜੇਲ੍ਹ ਦੇ ਵਿੱਚੋਂ ਉਹ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਪ੍ਰੋਗਰਾਮ ਬਣ ਰਿਹਾ ਹੈ ਉਸ ਤੋਂ ਬਾਅਦ ਜਦੋਂ ਇਹਨੂੰ ਸ਼ਿਫਟ ਕੀਤਾ ਗਿਆ ਕੀ ਪੰਜਾਬ ਇੰਟੈਲੀਜੈਂਸ ਨੇ ਪੰਜਾਬ ਗਵਰਨਮੈਂਟ ਨੂੰ ਥਲਾ ਨਹੀਂ ਦਿੱਤੀ ਇਹਦੀ ਕਿ ਕਿਸ ਤਰ੍ਹਾਂ ਇੱਕ ਸਿਵਲ ਪੁਲਿਸ ਦੇ ਇਹ ਏਜੀਟੀਐਫ ਦੇ ਵਿੱਚੋਂ ਇੱਕ ਸੀਆਈਏ ਚ ਕਿਸ ਤਰ੍ਹਾਂ ਪਹੁੰਚਿਆ ਜੀ ਆਦਮੀ ਕਨਕਲੂਡ ਕਰੋ ਤਾਂ ਮੈਂ ਕਨਕਲੂਡ ਇਹਦੇ ਵਿੱਚ ਸਿਰਫ ਇਹ ਗੱਲ ਕਹਿਣੀ ਹੈ ਕਿ ਤੁਸੀਂ ਕਾਈਂਡਲੀ ਕਿਰਪਾ ਕਰੋ ਇੱਕ ਕਮੇਟੀ ਬਣਾਓ ਪ੍ਰਬੋਧ ਕਬਾਰਜੀ ਜਿਹੜੇ ਨੇ ਜਿਨ੍ਹਾਂ ਨੇ ਇਹਦੀ ਇਨਕੁਆਰੀ ਕੀਤੀ ਉਹ ਇਹਦੀ ਹੁਣ ਇਨਵੈਸਟੀਗੇਸ਼ਨ ਕਰ ਤੇ ਜਿਹੜੇ ਆਫੀਸਰਜ਼ ਇਨਵੋਲਡ ਨੇ ਸਮੁੱਚਾ ਪੰਜਾਬ ਚਾਹੁੰਦਾ ਸਰ ਕਿ ਇਹ ਰਿਪੋਰਟ ਇੱਥੇ ਹਾਊਸ ਦੇ ਵਿੱਚ ਰੱਖੀ ਜਾਏ ਕਿ ਕਿਹੜੇ ਅਫਸਰ ਇਨਵੋਲਡ ਨੇ ਕਿਹੜੀ ਏਜੰਸੀ ਇਨਵੋਲਡ ਹੈ ਤੇ ਕਿਹੜੇ ਲੋਕਾਂ ਨੇ ਇਸ ਐਡਾ ਸੰਗੀਨ ਜਿਹੜਾ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਇਹਨਾਂ ਦੇ ਪਿੱਛੇ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਨੂੰ ਕੌਣ ਇੱਥੇ ਸਪੋਰਟ ਕਰ ਰਿਹਾ ਹੈ ਤੋ ਮੈਂ ਇੱਕ ਗੁਜ਼ਾਰਿਸ਼ ਤੁਹਾਨੂੰ ਕਰਾਂਗਾ ਕਿਰਪਾ ਕਰਕੇ ਜਿਸ ਤਰ੍ਹਾਂ ਕੱਲ ਤੁਸੀਂ ਐਕਸ਼ਨ ਲਿਆ ਐ ਇਸ ਨੂੰ ਵੀ ਉਨੀ ਗੰਭੀਰਤਾ ਨਾਲ ਲਾਓ ਹਰ ਰੋਜ਼ ਫਰੋਤੀਆਂ ਦੇ ਟੈਲੀਫੋਨਸ ਹਰ ਰੋਜ਼ ਗੋਲੀਆਂ ਮਾਰੀਆਂ ਜਾਂਦੀਆਂ ਦੂਰ ਤੱਕ ਪੰਜਾਬ ਬਦਨਾਮ ਹੋ ਰਿਹਾ ਹੈ ਇਹਦੇ ਵਿੱਚ ਤੁਸੀਂ ਨਮਾਇਆ ਰੋਲ ਅਦਾ ਕਰੋਗੇ ਜੇ ਅਸੀਂ ਇਹ ਚੀਜ਼ ਨੂੰ ਨੇਪਰੇ ਚਾੜ੍ਹ ਸਕਾਂਗੇ